ਪਿਆਰੇ ਦਰਸ਼ਕੋ, ਆਓ ਆਪਾਂ ਸੁਣਦੇ ਹਾਂ ਲੇਖਿਕਾ ਦੀਪਤੀ ਬਬੂਟਾ ਦੀ ਲਿਖੀ ਹੋਈ ਕਿਤਾਬ ਭੁੱਖ ਇਉਂ ਸਾਹ ਲੈਂਦੀ ਹੈ ਚੋਂ ਲਿਖੀ ਕਹਾਣੀ
ਮੁਕਤੀ ਤੋਂ ਪਾਰ। ਜੱਚਾ ਬੱਚਾ ਦੀ ਮੰਗਲ ਕਾਮਨਾ ਲਈ ਰੱਖੇ ਯੱਗ 'ਚ ਸੰਪੂਰਨ ਆਹੂਤੀ ਪਾ ਉਮਾ ਤੇ ਧੀਰਜ ਕੁਲ ਦੇਵ ਦੀ ਮੂਰਤੀ ਅੱਗੇ ਨਤਮਸਤਕ ਹੋਏ ਹਨ। ਫੋਨ ਦੀ ਘੰਟੀ ਵੱਜੀ ਹੈ। ਭੈਭੀਤ ਹੋ ਦੋਹਾਂ ਨੇ ਹਲਕ ਤੋਂ ਸੁੱਕਾ ਘੁੱਟ ਅੰਦਰ ਲੰਘਾਇਆ ਹੈ। ਸਹਿਮੇ ਜਿਹੇ ਧੀਰਜ ਨੇ ਫੋਨ ਕਾਲ ਰਿਸੀਵ ਕੀਤੀ ਹੈ ਤੇ ਮਾਂ ਨੂੰ ਲੈ ਕੇ ਹਸਪਤਾਲ ਵੱਲ ਚੱਲ ਪਿਆ। ਵਿਧੀ, ਮੁਬਾਰਕ ਹੋ ਮੇਰੀ ਬੱਚੀ। ਕੁੱਲ ਗੁਰੂ ਦੀ ਕਿਰਪਾ ਨਾਲ ਤੂੰ ਦੇਵਕੀ ਬਣਨ ਜਾ ਰਹੀ ਹੈ। ਸੱਸ ਦੇ ਬੋਲ ਯਕੀਨ ਹਨ ਕਿ ਵਿਧੀ ਦੀ ਕੁੱਖ ਚੋਂ ਜਨਮੀ ਚੌਥੀ ਸੰਤਾਨ ਜ਼ਿੰਦਾ ਹੈ। ਬੱਚੇ ਨੂੰ ਗੋਦ ਵਿੱਚ ਲੈਣ ਲਈ ਵਿਧੀ ਨੇ ਬਾਹਾਂ ਫੈਲਾਈਆਂ ਹਨ। ਅਮਾਨਤ ਵਿੱਚ ਖਿਆਨਤ ਨਹੀਂ ਮੇਰੀ ਬੱਚੀ। ਉਮਾ ਨੇ ਵਿਧੀ ਦਾ ਸਿਰ ਪਲੋਸਿਆ ਤੇ ਬੱਚੇ ਨੂੰ ਤੌਲੀਏ 'ਚ ਲਪੇਟ ਮਾਂ ਤੋਂ ਦੂਰ ਲੈ ਗਈ ਹੈ। ਵਿਧੀ ਦੀਆਂ ਅੱਖਾਂ ਦੇ ਕੋਏ ਸਮਾਏ ਹਨ। ਹੌਕਾ ਭਰ ਉਸ ਅੱਖਾਂ ਬੰਦ ਕਰ ਲਈਆਂ ਹਨ। ਜਨਮ ਲੈਂਦੇ ਹੀ ਕਾਲ ਦੇ ਮੂੰਹ ਜਾ ਪਈਆਂ ਤਿੰਨ ਸੰਤਾਨਾਂ ਉਸ ਦੀ ਪੁਤਲੀਆਂ 'ਚ ਆ ਟਿਕੀਆਂ ਹਨ। ਵਿਧੀ ਦੀ ਕੁੱਖ 'ਚੋਂ ਜਨਮੀ ਤੀਜੀ ਸੰਤਾਨ ਵੀ ਜਨਮ ਲੈਂਦੇ ਹੀ ਕਾਲਗ੍ਰਸਤ ਹੋ ਗਈ ਤਾਂ ਉਮਾ ਨੂੰ ਕੁੱਲ ਨਾਸ਼ ਹੋਣ ਦਾ ਭੈ ਸਤਾਉਣ ਲੱਗਿਆ। ਭੂਰੇ ਤੇ ਬੈਠੀ ਉਹ ਹਰ ਕਿਸੇ ਨਾਲ ਇੱਕੋ ਬੋਲ ਦੁਹਰਾ ਰਹੀ ਹੈ। 3.5 ਪੌਂਡ ਭਾਰ, ਰੂਪ ਇੰਨਾ, ਮੁਖ ਤੋਂ ਨਜ਼ਰਾਂ ਨਾ ਹਟਣ, ਨਿੱਕੀ ਜਿਹੀ ਪਰੀ, ਸੀਨੇ ਨਾਲੋਂ ਵੱਖ ਕਰਦਿਆਂ ਕਲੇਜਾ ਮੂੰਹ ਨੂੰ ਆਵੇ, ਸਾਡੇ ਨਸੀਬ ਖੋਟੇ। ਉਸ ਛਾਤੀ ਤੇ ਦੁਹੱਥੜਾ ਮਾਰਿਆ ਹੈ। ਮਾਂ, ਫੋਨ। ਧੀਰਜ ਨੇ ਹੋਲਡ ਤੇ ਰੱਖੀ ਕਾਲ ਵੱਲ ਇਸ਼ਾਰਾ ਕਰਦਿਆਂ ਫੋਨ ਮਾਂ ਦੇ ਕੰਨ ਨੂੰ ਲਾ ਦਿੱਤਾ ਹੈ। ਰੋਂਦੀ ਹੋਈ ਉਮਾ ਵਿਅਥਾ ਬਿਆਨ ਕਰਨ ਲੱਗੀ ਹੈ। ਇਸ ਵਾਰ ਵੀ ਕਾਲ ਭਾਰੀ ਪੈ ਗਿਆ ਗੁਰੂਦੇਵ। ਜੇ ਇੰਜ ਹੀ ਇੱਕ ਇੱਕ ਕਰਕੇ ਜੰਮਦੀਆਂ ਸੰਤਾਨਾਂ ਕਾਲਗ੍ਰਸਤ ਹੁੰਦੀਆਂ ਗਈਆਂ, ਸਾਡਾ ਜਿਉਣਾ ਤੇ ਕੀ ਮਰਨਾ ਵੀ ਦੁਸ਼ਵਾਰ ਹੋ ਜਾਏਗਾ। ਗੁਰੂਦੇਵ, ਸਾਨੂੰ ਤਾਂ ਅੱਗੇ ਵੀ ਢੋਈ ਨਹੀਂ ਮਿਲਣੀ। ਸਾਡੀ ਗਤੀ ਕਿਵੇਂ ਹੋਏਗੀ? ਪਤਾ ਨਹੀਂ ਹੋਣੀ ਸਾਡੇ ਨਾਲ ਕਿਹੜੀ ਖੇਡੇ ਪਈ ਹੈ। ਬੱਚੇ ਦੀ ਕਿਲਕਾਰੀ ਸੁਣਨਾ ਦੂਰ, ਅਸੀਂ ਤਾਂ ਬੱਚੇ ਦਾ ਪਹਿਲਾ ਰੋਣਾ ਸੁਣਨ ਨੂੰ ਤਰਸ ਗਏ ਹਾਂ। ਉਹ ਫੁੱਟ-ਫੁੱਟ ਕੇ ਰੋਣ ਲੱਗੀ ਹੈ। ਗੁਰੂਦੇਵ ਬੋਲ ਰਹੇ ਹਨ। ਸੁਣਦੇ-ਸੁਣਦੇ ਉਮਾ ਦਾ ਰੋਣਾ ਬੰਦ ਹੋਣ ਲੱਗਿਆ ਹੈ। ਚਿਹਰੇ ਤੇ ਸਕੂਨ ਦੇ ਭਾਵ ਉੱਭਰ ਆਏ ਹਨ। ਧੰਨ ਗੁਰੂਦੇਵ, ਮੇਰੀ ਵਿਧੀ ਦੇਵਕੀ ਬਣੇਗੀ। ਜੈ ਹੋ ਗੁਰੂਦੇਵ, ਜੈ ਹੋ। ਧੀਰਜ ਮੇਰੀ ਇਕਲੌਤੀ ਸੰਤਾਨ। ਸੰਸਾਰ 'ਚ ਸਾਡੀ ਕੁਲ ਦੀ ਜੜ੍ਹ ਹਰੀ ਰੱਖਣ ਲਈ ਜੇ ਇਹ ਆਦੇਸ਼ ਹੈ ਤਾਂ ਅਸੀਂ ਵਡਭਾਗੇ। ਫੋਨ ਬੰਦ ਹੋਣ ਤੱਕ ਉਮਾ ਦੇ ਗਮ ਦੇ ਹੰਝੂ ਖੁਸ਼ੀ 'ਚ ਤਬਦੀਲ ਹੋ ਗਏ ਹਨ। ਚਿਹਰਾ ਨਵੀਂ ਊਰਜਾ ਦੀ ਲਾਲੀ ਨਾਲ ਭਖਣ ਲੱਗਿਆ ਹੈ। ਸੋਗ ਕਰਨ ਆਏ ਲੋਕ ਹੈਰਾਨ ਹਨ। ਉਮਾ ਨੇ ਹੱਥ ਜੋੜ ਸਭਾ ਨੂੰ ਰੁਖਸਤ ਹੋਣ ਦੀ ਬੇਨਤੀ ਕੀਤੀ ਹੈ। ਵਿਧੀ ਤੇ ਧੀਰਜ ਨੂੰ ਭੂਰੇ ਤੋਂ ਉਠਾ ਘਰ ਵਿੱਚ ਬਣਾਏ ਪੂਜਾ ਸਥਾਨ ਵੱਲ ਲੈ ਤੁਰੀ ਹੈ।
ਉਮਾ ਨੇ ਗਲ 'ਚ ਪੱਲੂ ਪਾ ਜ਼ਮੀਨ ਤੇ ਨੱਕ ਰਗੜਿਆ ਹੈ। ਕੁੱਲ ਗੁਰੂ ਦਾ ਧਿਆਨ ਧਰ ਕੇ ਵਿਧੀ ਦੀ ਕੁੱਖ ਅੱਗੇ ਜੋਦੜੀ ਕਰਨ ਲੱਗੀ ਹੈ। ਹੇ ਕੁੱਲ ਗੁਰੂ, ਬਖਸ਼ਿਸ਼ ਕਰੋ, ਸੰਤਾਨ ਪਿੱਛੇ ਲਾਓ। ਅਸੀਂ ਸਧਾਰਨ ਪ੍ਰਾਣੀ ਵਚਨ ਕਰਦੇ ਹਾਂ, ਮੋਹ ਤਿਆਗ 'ਚੋਂ ਜਨਮੀ ਇਹ ਚੌਥੀ ਸੰਤਾਨ ਆਸ਼ਰਮ ਨੂੰ ਭੇਂਟਾ ਕੀਤੀ ਜਾਵੇਗੀ। ਸੁਣ ਕੇ ਵਿਧੀ ਸੁੰਨ ਪੈ ਗਈ ਹੈ। ਧੀਰਜ ਨੇ ਕੁਝ ਬੋਲਣ ਲਈ ਜ਼ੁਬਾਨ ਖੋਲ੍ਹੀ ਹੈ। ਹੱਥ ਦੇ ਇਸ਼ਾਰੇ ਨਾਲ ਉਮਾ ਨੇ ਪੁੱਤਰ ਨੂੰ ਚੁੱਪ ਕਰਾ ਦਿੱਤਾ ਹੈ। ਹੇ ਕੁਲਦੇਵ, ਬੱਚੀ ਨੂੰ ਬਲ ਬਖਸ਼ੋ, ਇਹ ਦੇਵਕੀ ਹੋ ਪਾਏ। ਇਸ ਦੀ ਕੁੱਖ ਚੋਂ ਜਨਮੀ ਚੌਥੀ ਸੰਤਾਨ ਯੁਗੋਂ ਯੁਗ ਆਸ਼ਰਮ ਦੀ ਸੇਵਾ ਕਰਨ ਦੇ ਯੋਗ ਹੋਏ। ਚੌਥੀ ਸੰਤਾਨ ਦੀ ਸੇਵਾ ਦਾ ਫਲ ਵਿਧੀ ਦੀ ਕੁੱਖ ਨੂੰ ਲੱਗੇ ਤੇ ਅੱਗੋਂ ਹੋਣ ਵਾਲੀਆਂ ਸੰਤਾਨਾਂ ਮੇਰੀ ਕੁਲ ਦਾ ਰਹਿੰਦੇ ਸੰਸਾਰ 'ਚ ਦੀਵਾ ਜਗਦਾ ਰੱਖਣ। ਉਮਾ ਨੇ ਕੁਲ ਗੁਰੂ ਦੀ ਮੂਰਤ ਅੱਗੇ ਦੀਪਕ ਜਗਾ ਧੀਰਜ ਤੇ ਵਿਧੀ ਨੂੰ ਨਤਮਸਤਕ ਹੋਣ ਲਈ ਆਖਿਆ ਹੈ। ਉਮਾ ਦੀ ਅਰਦਾਸ ਅੱਗੇ ਵਿਧੀ ਤੇ ਧੀਰਜ ਨੇ ਅੱਖਾਂ ਬੰਦ ਕਰਕੇ ਸੀਸ ਨਿਵਾ ਦਿੱਤਾ ਹੈ। ਤਿੰਨ ਸੰਤਾਨਾਂ ਦੀ ਮੌਤ ਦੀ ਗੱਠੜੀ ਬੰਨ੍ਹ ਉਹ ਆਪਣੇ ਆਪ ਨੂੰ ਚੌਥੀ ਸੰਤਾਨ ਦੇ ਜਨਮ ਨਾਲੋਂ ਵੱਧ ਤਿਆਗ ਲਈ ਤਿਆਰ ਕਰਨ ਲੱਗੇ ਹਨ। 4 ਮਹੀਨੇ ਬਾਅਦ ਵਿਧੀ ਫੇਰ ਆਸ ਤੋਂ ਹੋਈ ਹੈ। ਉਸ ਦੀ ਕੁੱਖ ਵਿੱਚ ਪਲ ਰਹੀ ਕੁਲ ਗੁਰੂ ਦੀ ਅਮਾਨਤ ਦਾ ਵਿਸ਼ੇਸ਼ ਧਿਆਨ ਰੱਖਿਆ ਜਾਣ ਲੱਗਿਆ ਹੈ। ਸਹੀ ਸਮੇਂ ਤੇ ਵਿਧੀ ਨੇ ਚੌਥੀ ਸੰਤਾਨ ਨੂੰ ਜਨਮ ਦਿੱਤਾ ਹੈ। ਪਹਿਲੀ ਵਾਰ ਨਵਜਨਮੇ ਬੱਚੇ ਦੇ ਰੋਣ ਦੀ ਆਵਾਜ਼ ਸੁਣ ਉਹ ਮਾਤ੍ਰਿਤਵ ਸੁੱਖ ਨਾਲ ਭਰ ਗਈ ਹੈ। ਇਸ ਤੋਂ ਪਹਿਲਾਂ ਕਿ ਮੋਹ ਜਾਲ ਭਰਮਾਏ, ਉਮਾ ਅਮਾਨਤ ਨੂੰ ਗੁਰੂਦੇਵ ਦੇ ਚਰਨਾਂ 'ਚ ਸੌਂਪ ਭਾਰ ਮੁਕਤ ਹੋ ਜਾਣਾ ਚਾਹੁੰਦੀ ਹੈ। ਲਾਲ ਗੁਲਾਬ ਤੇ ਨੀਲੇ ਕਮਲ ਦੇ ਫੁੱਲਾਂ ਨਾਲ ਸਜਿਆ ਪ੍ਰਵੇਸ਼ ਦੁਆਰ। ਲਾਲ ਕਮਲ ਤੇ ਜਾਮਣੀ ਲੀਲੀ ਦੇ ਫੁੱਲਾਂ ਨਾਲ ਢਕਿਆ ਪ੍ਰਵੇਸ਼ ਪਥ। ਸੁੱਚੀਆਂ ਕਲੀਆਂ ਤੇ ਗੁਲਾਬੀ ਕਮਲ ਨਾਲ ਸ਼ਿੰਗਾਰਿਆ ਪਾਲਣਾ, ਭਾਵ ਪੰਘੂੜਾ। ਅਲੌਕਿਕ ਰੰਗ ਵਿੱਚ ਰੰਗਿਆ ਆਸ਼ਰਮ ਦਾ ਕੋਨਾ-ਕੋਨਾ ਬਿਹਵਲ ਹੈ ਆਉਣ ਵਾਲੇ ਯੋਗੀ ਨੂੰ ਆਪਣੇ ਕਲਾਵੇ ਵਿੱਚ ਭਰਨ ਲਈ। ਗੇਰੂਏ ਤੇ ਸਫੇਦ ਵਸਤਰਾਂ 'ਚ ਸਜੇ ਸਮੂਹ ਯੋਗੀ ਸਭਾ ਸਥਾਨ ਤੇ ਆ ਬਿਰਾਜੇ ਹਨ। ਹਵਨ ਕੁੰਡ ਤੇ ਠੰਡਾ ਕੁੰਡ ਉਚੇਚੇ ਤੌਰ ਤੇ ਤਿਆਰ ਕੀਤੇ ਜਾ ਰਹੇ ਹਨ। ਸਮਾਧੀ ਵਿੱਚ ਵਿਲੀਨ ਬ੍ਰਹਮਾਚਾਰੀ ਸਿੱਧਦੇਵ ਪੁਰਸ਼ ਬੋਲੇ, ਮਨੁੱਖ ਯੋਨੀ ਹੀ ਆਵਾਗਮਨ ਦਾ ਮੁਕਤੀ ਦੁਆਰ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੰਜ ਦੂਤਾਂ ਨੂੰ ਵਸ 'ਚ ਕਰਨਾ ਸਾਧਨਾ ਹੈ, ਜੋ ਕੇਵਲ ਮਨੁੱਖ ਦੇ ਹਿੱਸੇ ਆਇਆ ਹੈ। 84 ਤੋਂ ਮੁਕਤੀ ਦੀ ਆਖਰੀ ਜੂਨੀ ਮਨੁੱਖ ਹੈ। 84 ਦੇ ਚੱਕਰ ਤੋਂ ਬਚਣ ਲਈ ਤਪ ਹੀ ਇੱਕਮਾਤਰ ਸਾਧਨ ਹੈ। ਧੰਨ ਭਾਗ ਜੋ ਇੱਕ ਹੋਰ ਜੀਵ ਇਸ ਚੱਕਰ ਤੋਂ ਮੁਕਤੀ ਦੇ ਮਾਰਗ ਦਾ ਪੰਧੀ ਹੋਣ ਜਾ ਰਿਹਾ ਹੈ। ਰਿਸ਼ੀ ਵਿਵੇਕਾ ਮੁਨੀ ਬਾਲ ਗੋਪਾਲ ਦੇ ਅਭਿਨੰਦਨ ਲਈ ਬਾਲਕ ਚੰਦਰਦੇਵ ਨੂੰ ਤਿਆਰ ਕਰੋ। ਜੋ ਆਦੇਸ਼ ਗੁਰੂਦੇਵ। ਆਖਦਿਆਂ ਰਿਸ਼ੀ ਵਿਵੇਕਾ ਮੁਨੀ ਨੇ ਡੰਡੋਤ ਕੀਤੀ ਹੈ। ਜੈ ਗੁਰੂਦੇਵ ਜੈਕਾਰਾ ਛੱਡਦਿਆਂ ਸਮੂਹ ਸਭਾ ਨੇ ਮਸਤਕ ਝੁਕਾਇਆ ਹੈ। ਬਾਲਕ ਚੰਦਰਦੇਵ ਨੂੰ ਪੰਚਾਮ੍ਰਿਤ ਇਸ਼ਨਾਨ ਕਰਵਾਉਂਦੇ ਰਿਸ਼ੀ ਵਿਵੇਕਾ ਮੁਨੀ ਅੰਤਰਦਵੰਦ ਵਿੱਚ ਉਲਝੇ ਹਨ। ਦੇਵਪੁਰਸ਼ ਦੇ ਪ੍ਰਵਚਨ ਵਿਵੇਕਾ ਮੁਨੀ ਦੀ ਜਿਗਿਆਸਾ ਨੂੰ ਚੀਰਾ ਲਗਾਉਣ ਲੱਗੇ ਹਨ। ਜੇ ਮਨੁੱਖਾ ਜੀਵਨ ਹੀ ਮੁਕਤੀ ਦਾ ਮਾਰਗ ਹੈ ਤਾਂ ਕਾਮ ਦਾ ਵਿਰੋਧ ਕਿਉਂ? ਇਸ ਤਰ੍ਹਾਂ ਤਾਂ ਇੱਕ ਦਿਨ ਧਰਤੀ ਤੋਂ ਮਾਨਵ ਜੀਵਨ ਖਤਮ ਹੋ ਜਾਏਗਾ। ਉਹ ਜਿੰਨਾ ਇਸ ਅਵਸਥਾ ਤੋਂ ਪਿੱਛਾ ਛੁਡਾਉਣ ਦੀ ਕੋਸ਼ਿਸ਼ ਕਰਦਾ, ਕਾਮ ਉਨਾ ਹੀ ਪ੍ਰਚੰਡ ਹੋ ਉਸ ਦੇ ਸਿਰ ਤੇ ਸਵਾਰ ਹੋ ਜਾਂਦਾ।
ਇਹ ਮਨੋ ਅਵਸਥਾ ਕਿੰਨੀ ਭਾਰੀ ਪੈ ਗਈ ਸੀ, ਸੋਚਦਾ ਉਹ ਬਰਫ਼ ਦੀ ਸਿੱਲ ਹੋਣ ਲੱਗਿਆ ਹੈ। 7 ਸਾਲ ਦਾ ਬਾਲਕ ਸੀ ਜਦੋਂ ਆਸ਼ਰਮ ਦੇ ਨਿਯਮਾਂ ਅਨੁਸਾਰ ਉਸ ਦੀ ਮਾਂ ਦੇਵਕੀ ਬਣੀ ਤੇ ਉਹ ਆਸ਼ਰਮ ਨੂੰ ਚੜ੍ਹਾ ਦਿੱਤਾ ਗਿਆ। ਉਸ ਦੇ ਮਾਤਾ-ਪਿਤਾ ਕੋਲ ਉਸ ਤੋਂ ਪਹਿਲਾਂ ਦੋ ਪੁੱਤਰ ਤੇ ਇੱਕ ਧੀ ਸਨ। ਕੁੱਲ ਦੇਵ ਵਿੱਚ ਅਥਾਹ ਵਿਸ਼ਵਾਸ ਤੇ ਮੁਕਤੀ ਪ੍ਰਾਪਤੀ ਦੀ ਮਨਸ਼ਾ ਨਾਲ ਉਸਨੇ ਮਾਤਾ-ਪਿਤਾ ਨੇ ਉਸ ਨੂੰ ਚੜ੍ਹਾਵੇ ਲਈ ਜਨਮ ਦਿੱਤਾ। ਉਸ ਦੇ ਮਾਪਿਆਂ ਨੂੰ ਕੋਈ ਮਤਲਬ ਨਹੀਂ ਸੀ ਕਿ ਪੈਦਾ ਹੋਣ ਵਾਲੀ ਸੰਤਾਨ ਧੀ ਹੋਵੇਗੀ ਜਾਂ ਪੁੱਤਰ। ਜੇ ਧੀ ਹੁੰਦੀ ਤਾਂ ਦਾਨ ਦੀ ਵਸਤੂ ਕੁੱਲ ਦੇਵੀ ਆਸ਼ਰਮ ਚੜ੍ਹਾ ਦਿੱਤੀ ਜਾਂਦੀ, ਜਿੱਥੇ ਕਿਸੇ ਵੀ ਪੁਰਸ਼ ਦਾ ਆਗਮਨ ਪ੍ਰਤੀਬੰਧਿਤ ਹੁੰਦਾ। ਉਹ ਪੁੱਤਰ ਸੀ, ਸੋ ਕੁੱਲ ਦੇਵ ਦਾ ਆਸ਼ਰਮ ਉਸ ਲਈ ਮੁਕਤੀ ਮਾਰਗ ਸੀ, ਜਿੱਥੇ ਇਸਤਰੀ ਦਾ ਪਰਛਾਵਾਂ ਦੇਖਣਾ ਤਾਂ ਦੂਰ, ਮਨ 'ਚ ਉਸ ਦਾ ਵਿਚਾਰ ਲਿਆਉਣਾ ਵੀ ਪਾਪ ਹੈ। ਦੇਵਕੀ ਬਣ ਉਸ ਦੀ ਮਾਂ ਉਸ ਤੋਂ ਮੁਖ ਮੋੜ ਗਈ ਸੀ। ਮਾਂ ਉਸ ਬਿਨਾਂ ਕਿਸ ਹਾਲ ਵਿੱਚ ਹੈ, ਉਹ ਨਹੀਂ ਜਾਣਦਾ, ਪਰ ਆਸ਼ਰਮ ਵਿੱਚ ਆ ਕੇ ਉਹ ਬੇਆਰਾਮ ਸੀ। ਮਾਂ, ਬਾਪ, ਭੈਣ, ਭਰਾ ਉਸ ਨੂੰ ਖਿੱਚ ਪਾਉਂਦੇ। ਸੰਨਿਆਸੀ ਜੀਵਨ ਬੋਝ ਲੱਗਦਾ। ਯੋਗ ਸਾਧਨਾ ਕਰਨਾ ਦੂਰ, ਉਹ ਚੱਜ ਨਾਲ ਸੌਂ ਵੀ ਨਾ ਪਾਉਂਦਾ। ਭੁੱਖ ਪਿਆਸ ਮਰ ਗਈ, ਘਰ ਦੀ ਯਾਦ ਸਤਾਉਂਦੀ। ਹਰ ਵੇਲੇ ਮਾਂ ਮਾਂ ਦੀ ਰੱਟ ਲਗਾਈ ਆਸ਼ਰਮ ਦੇ ਮੁੱਖ ਦਵਾਰ ਵੱਲ ਅੱਖਾਂ ਲਾਈ ਸਿਸਕਦਾ ਰਹਿੰਦਾ। ਆਖਿਰ ਗੁਰੂਦੇਵ ਨੇ ਉਸ ਨੂੰ ਘਰ ਜਾਣ ਦੀ ਇਜਾਜ਼ਤ ਦੇ ਦਿੱਤੀ। ਨਾਲ ਹੀ ਆਸ਼ਰਮ ਦੇ ਨਿਯਮ 'ਚ ਸੋਧ ਕਰਕੇ ਜਨਮ ਲੈਂਦੇ ਹੀ ਦਾਨ ਕੀਤਾ ਬਾਲਕ ਆਸ਼ਰਮ ਨੂੰ ਭੇਂਟ ਕੀਤੇ ਜਾਣ ਦਾ ਆਦੇਸ਼ ਜਾਰੀ ਕਰ ਦਿੱਤਾ ਗਿਆ। ਆਸ਼ਰਮ ਦਾ ਇੱਕ ਯੋਗ ਰਿਸ਼ੀ ਉਸ ਨੂੰ ਪਰਦੇ ਲੱਗੇ ਵਾਹਨ ਵਿੱਚ ਬਿਠਾ ਕੇ ਘਰ ਪਹੁੰਚ ਗਿਆ। ਉਹ ਘਰ ਦੀ ਚੌਖਟ ਵੱਲ ਭੱਜਿਆ। ਮਾਂ ਦੇ ਬੋਲ ਕੰਨੀਂ ਪਏ, "ਰੁਕੋ।" ਵਿਵੇਕਾ ਮੁਨੀ ਦੀ ਸੋਚਣ ਸ਼ਕਤੀ ਜਵਾਬ ਦੇਣ ਲੱਗੀ। ਆਪਣੇ ਤਿੰਨਾਂ ਵੱਡੇ ਬੱਚਿਆਂ ਦਾ ਇੱਕ ਪਲ ਵਿਸਾਹਾ ਨਾ ਖਾਣ ਵਾਲੀ ਉਸ ਦੀ ਮਾਂ ਘਰ ਦੇ ਅੰਦਰੋਂ ਹੀ ਬੋਲੀ, "ਦਾਨ ਕੀਤੀ ਵਸਤੂ ਵਾਪਸ ਲੈਣਾ ਮਹਾਪਾਪ ਹੈ। ਰਿਸ਼ੀਵਰ, ਇਸ ਬਾਲਕ ਨੂੰ ਵਾਪਸ ਲੈ ਜਾਓ।" ਮਾਂ ਦੇ ਹੁਕਮ ਤੇ ਵੱਡੇ ਭਰਾ ਨੇ ਉਸ ਦੀ ਚਰਨ ਬੰਦਨਾ ਕੀਤੀ ਹੈ। ਖਿਮਾ ਯਾਚਨਾ ਕਰਦਿਆਂ ਦਕਸ਼ਨਾ ਦੇ ਕੇ ਘਰ ਦੀ ਚੌਖਟ ਤੋਂ ਆਦਰ ਸਹਿਤ ਵਾਪਸ ਭੇਜ ਦੁਆਰ ਭੇੜ ਲਿਆ ਹੈ। ਆਸ਼ਰਮ ਵਾਪਸ ਪਰਤਣ ਤੋਂ ਸਿਵਾਏ ਕੋਈ ਰਾਹ ਨਾ। ਉਸ ਨੂੰ ਆਪਣਾ ਆਪ ਦੁਤਕਾਰਿਆ ਹੋਇਆ ਭਾਸਦਾ। ਮਾਂ ਦੇ ਬੋਲ ਉਸ ਅੰਦਰ ਕ੍ਰੋਧ ਦੀ ਜਵਾਲਾ ਬਣ ਭਖਣ ਲੱਗਦੇ। ਗੁੱਸੇ ਵਿੱਚ ਆਇਆ ਉਹ ਹੱਥ ਆਈ ਵਸਤੂ ਭੰਨ ਸੁੱਟਦਾ। ਯੋਗ ਗੁਰੂ ਛਿਪਦੇ ਸੂਰਜ ਨੂੰ ਅਰਘ ਚੜ੍ਹਾਉਂਦੇ ਉਸ ਨੂੰ ਤਨ ਤੇ ਪਹਿਨੇ ਗੇਰਨੇ ਵਸਤਰ ਦਾ ਮਹੱਤਵ ਸਮਝਾਉਣ ਲੱਗਦੇ। ਜੀਵਨ ਨਾਸ਼ਵਾਨ ਹੈ, ਆਤਮਾ ਅਮਰ। ਆਤਮਾ ਦੀ ਪਰਮਾਤਮਾ ਵਿੱਚ ਵਿਲੀਨਤਾ ਹੀ ਮੁਕਤੀ ਹੈ। ਅਸਤ ਤੋਂ ਉਦੇ ਦਾ ਮਾਰਗ ਧਿਆਨ ਹੈ, ਜੋ ਤਪ ਮੰਗਦਾ ਹੈ। ਸੰਸਾਰਿਕ ਲੋਭ ਮੋਹ ਦਾ ਤਿਆਗ ਕਰਕੇ ਹੀ ਕ੍ਰੋਧ ਨੂੰ ਸ਼ਾਂਤ ਕੀਤਾ ਜਾ ਸਕਦਾ ਹੈ। ਜੇ ਤਿੰਨ ਦੂਤ ਵਸ 'ਚ ਹੋ ਗਏ ਤਾਂ ਹੰਕਾਰ ਲਈ ਕੋਈ ਥਾਂ ਨਹੀਂ ਬਚਦੀ। ਇਸ ਤੋਂ ਅੱਗੇ ਕਾਮ ਮੁਕਤੀ ਸਾਧਨਾ ਭਾਵ ਕੰਡਿਆਂ ਦਾ ਸਫ਼ਰ ਸ਼ੁਰੂ ਹੁੰਦਾ ਹੈ।
ਗੁਰੂਦੇਵ, ਜੇ ਲੋਭ ਤੇ ਮੋਹ ਤੋਂ ਮੁਕਤੀ ਪਹਿਲੀ ਸਾਧਨਾ ਹੈ, ਤਾਂ ਆਸ਼ਰਮ 'ਚ ਆਉਣ ਵਾਲੇ ਇਹ ਭੰਡਾਰ ਕੀ ਅਰਥ ਰੱਖਦੇ ਹਨ? ਜਦੋਂ ਕਿ ਆਸ਼ਰਮ ਨਿਵਾਸੀਆਂ ਲਈ ਤਾਂ ਭੋਜਨ ਵੀ ਇੱਕ ਸਮੇਂ ਬਣਦਾ ਹੈ ਤੇ ਉਹ ਵੀ ਸਾਤਵਿਕ। ਆਸ਼ਰਮ ਦੇ ਪ੍ਰਵੇਸ਼ ਦਵਾਰ ਤੋਂ ਦਾਨ ਕੀਤੀ ਰਸਦ, ਧਨ ਦੌਲਤ ਦੇ ਅੰਬਾਰ ਅੰਦਰ ਪਹੁੰਚਦੇ ਵੇਖ ਉਹ ਜਿਗਿਆਸਾ ਵਸ ਯੋਗ ਗੁਰੂ ਨੂੰ ਪੁੱਛਦਾ, ਦਾਨ ਦੀਆਂ ਵਸਤੂਆਂ ਨਾਲ ਹੀ ਦਾਨ ਪੁੰਨ ਦੇ ਕਾਰਜ ਚੱਲਦੇ ਹਨ ਪ੍ਰਿਯਵਰ?
ਗੁਰੂਦੇਵ ਦੀਆਂ ਦਰਸ਼ਨ ਭਰਪੂਰ ਗੱਲਾਂ ਸਮਝ ਨਾ ਪੈਂਦੀਆਂ ਤੇ ਉਹ ਇੱਕੋ ਸ਼ਬਦ ਉਚਾਰਦਾ, "ਹੇ ਮਾਂ।" ਸੁੱਤੇ ਜਾਗਦੇ ਉਸ ਨੂੰ ਇੱਕੋ ਖਿਆਲ ਸਤਾਉਂਦਾ। ਉਹ ਆਸ਼ਰਮ ਦੀ ਚਾਰ ਦੀਵਾਰੀ ਉਲੰਘ ਕੇ ਮਾਂ ਦੇ ਸੀਨੇ ਜਾ ਲੱਗਿਆ ਹੈ। ਮਾਂ ਨੇ ਉਸ ਨੂੰ ਗਲਵਕੜੀ 'ਚ ਲਿਆ ਹੈ ਕਿ ਨਹੀਂ, ਉਸ ਨੂੰ ਸਮਝ ਨਾ ਪੈਂਦੀ। ਉਧੇੜ ਬੁਣ 'ਚ ਸਵੇਰ ਦੇ ਪਹਿਲੇ ਪਹਿਰ ਦਾ ਟੱਲ ਖੜਕਦਾ ਤੇ ਉਹ ਉੱਠ ਕੇ ਧਿਆਨ ਸਾਧਨਾ 'ਚ ਲੱਗ ਜਾਂਦਾ, ਪਰ ਧਿਆਨ ਮੁੜ ਘਿੜ ਕੇ ਮਾਂ ਵਿੱਚ ਜਾ ਪਹੁੰਚਦਾ। ਇੱਕ ਦਿਨ ਮੌਕਾ ਤਾੜ ਕੇ ਉਹ ਰਸਦ ਪਹੁੰਚਾਉਣ ਆਈ ਗੱਡੀ 'ਚ ਜਾ ਲੁਕਿਆ ਤੇ ਆਸ਼ਰਮ 'ਚੋਂ ਭੱਜ ਨਿਕਲਿਆ। ਬਾਹਰ ਨਿਕਲ ਕੇ ਜਾਏ ਕਿੱਧਰ? ਭੀੜ ਨੂੰ ਵੇਖ ਘਬਰਾ ਗਿਆ ਤੇ ਵਾਪਿਸ ਉਸੇ ਗੱਡੀ ਵਿੱਚ ਆ ਬੈਠਿਆ। ਚਾਲਕ ਨੇ ਉਸ ਨੂੰ ਗੁਰੂਦੇਵ ਦੇ ਸਨਮੁਖ ਪੇਸ਼ ਕਰ ਸਾਰੀ ਵਾਰਤਾ ਬਿਆਨ ਕਰ ਦਿੱਤੀ। ਵਿਵੇਕਾ ਮੁਨੀ ਨੇ ਗੁਰੂਦੇਵ ਦੇ ਚਰਨ ਫੜ ਖਿਮਾ ਯਾਚਨਾ ਕੀਤੀ। ਗੁਰੂਦੇਵ ਨੇ ਉਸ ਦੇ ਸਿਰ ਤੇ ਹੱਥ ਧਰਿਆ ਤੇ ਬੋਲੇ, "ਵਤਸ, ਇੱਕ ਗੱਲ ਧਿਆਨ ਨਾਲ ਸੁਣੋ ਤੇ ਮਨ ਮਸਤਿਕ 'ਚ ਵਸਾ ਲਵੋ। ਤੈਨੂੰ ਜਨਮ ਹੀ ਕੁਲ ਦੇਵ ਨੂੰ ਦਾਨ ਕਰਨ ਦੀ ਇੱਛਾ ਨਾਲ ਦਿੱਤਾ ਗਿਆ ਸੀ। ਹੁਣ ਮੁਕਤੀ ਹੀ ਤੇਰੇ ਜੀਵਨ ਦਾ ਮਨੋਰਥ ਹੈ।" ਗੁਰੂਦੇਵ ਦਾ ਉਪਦੇਸ਼ ਮਨ 'ਚ ਵਸਾ ਉਹ ਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗ ਗਿਆ। ਆਸ਼ਰਮ 'ਚ ਵਡੇਰੀ ਉਮਰ ਤੋਂ ਲੈ ਕੇ ਬਾਲ ਅਵਸਥਾ 'ਚ ਵਿਚਰਦੇ ਯੋਗੀਆਂ ਵੱਲ ਵੇਖਦਾ, ਮਨ ਨੂੰ ਟਿਕਾਊ 'ਚ ਲਿਆਉਣ ਲਈ ਕਠਿਨ ਸਾਧਨਾ ਕਰਦਾ। ਬਾਵਜੂਦ ਅੰਤਰਦਵੰਦ ਨਿਰੰਤਰ ਉਸ ਨੂੰ ਝੰਜੋੜਦਾ ਰਹਿੰਦਾ। ਚੜ੍ਹਾਵੇ, ਮੰਨਤਾਂ, ਦਾਨ ਪੁੰਨ ਸਭ ਕੁਝ ਮੁਕਤੀ ਨਹੀਂ, ਜੀਵਨ ਦੀ ਤਰਾਸਦੀ ਲੱਗਦੀ। ਉਹ ਅੰਦਰੇ ਅੰਦਰ ਕਿਰਜਦਾ। ਆਸ਼ਰਮ 'ਚ ਰਹਿ ਕੇ ਲੋਭ ਕਿਸ ਵਸਤੂ ਦਾ ਕਰਦਾ? ਹੰਕਾਰ ਕਰਨ ਲਾਇਕ ਉਹ ਹੋਇਆ ਨਹੀਂ ਸੀ। ਮੋਹ ਜਾਲ 'ਚ ਉਲਝਿਆ ਸੀ ਕਿ ਰਿਸ਼ੀਵਰ ਕਾਮ ਤੇ ਕਾਬੂ ਲਈ ਇੰਦਰੀਆਂ ਨੂੰ ਵਸ਼ ਕਰਨ ਦੀ ਸਾਧਨਾ ਕਰਵਾਉਣ ਲੱਗ ਪਏ। ਜਿਉਂ-ਜਿਉਂ ਕਾਮ ਤੇ ਕਾਬੂ ਪਾਉਣ ਦਾ ਅਭਿਆਸ ਕਠਿਨ ਹੋਣ ਲੱਗਾ, ਵਿਵੇਕਾ ਮੁਨੀ ਦੀ ਜਿਗਿਆਸਾ ਇਸ ਪ੍ਰਕਿਰਿਆ ਵੱਲ ਵਧਣ ਲੱਗੀ। ਆਪਾ ਬੇਕਾਬੂ ਹੋ ਹੋ ਜਾਂਦਾ। ਚਿੱਤ ਠਿਕਾਣੇ ਨਾ ਆਇਆ ਤਾਂ ਗੁਰੂਦੇਵ ਤੋਂ ਪੁੱਛ ਲਿਆ, "ਗੁਰੂਦੇਵ, ਜਿਹੜੇ ਦੂਤਾਂ ਤੋਂ ਛੁਟਕਾਰਾ ਪਾਉਣ ਲਈ ਮੈਨੂੰ ਆਸ਼ਰਮ ਭੇਜਿਆ ਗਿਆ, ਮਨ ਬਾਰ-ਬਾਰ ਉਸ ਪ੍ਰਕਿਰਿਆ ਵੱਲ ਲੱਗਿਆ ਰਹਿੰਦਾ ਹੈ। ਇੱਕ ਸਵਾਲ ਨਿਰੰਤਰ ਪੁੱਛ ਲਾਉਂਦਾ ਹੈ। ਮੈਨੂੰ ਜਨਮ ਹੀ ਦਾਨ ਕਰਨ ਲਈ ਦਿੱਤਾ ਗਿਆ ਸੀ, ਸਮਝ ਆਉਂਦੀ ਹੈ। ਫਿਰ ਮੈਨੂੰ ਜਨਮ ਦੇਣ ਲਈ ਮਾਂ-ਬਾਪ ਜਿਸ ਪ੍ਰਕਿਰਿਆ ਚੋਂ ਗੁਜ਼ਰੇ, ਉਹ ਪ੍ਰਕਿਰਿਆ ਦੂਤ ਕਿਵੇਂ ਹੋਈ? ਗੁਰੂਦੇਵ, ਉਹ ਪ੍ਰਕਿਰਿਆ ਕਿੰਨੀ ਆਨੰਦਮਈ ਹੁੰਦੀ ਹੋਵੇਗੀ ਜਿਸ ਚੋਂ ਗੁਜ਼ਰ ਕੇ ਇੱਕ ਬੂੰਦ ਜੀਵਨ ਦਾ ਸੰਚਾਰ ਕਰਦੀ ਹੈ।" ਸੁਣ ਕੇ ਗੁਰੂਦੇਵ ਨੇ ਅੱਖਾਂ ਬੰਦ ਕਰ ਲਈਆਂ ਸਨ। ਵੇਖਦੇ ਹੀ ਵੇਖਦੇ ਗੁਰੂਦੇਵ ਦਾ ਸਰੀਰ ਹਵਨ ਕੁੰਡ ਦੀ ਪ੍ਰਚੰਡ ਅਗਨੀ ਬਣ ਭਖਣ ਲੱਗਿਆ ਸੀ ਤੇ ਉਹ ਉੱਠ ਕੇ ਠੰਡੇ ਕੁੰਡ 'ਚ ਜਾ ਬੈਠੇ ਸਨ। ਘੰਟਿਆਂ ਬੱਧੀ ਉਹ ਠੰਡੇ ਕੁੰਡ ਤੇ ਸਮਾਧੀ ਲਾਈ ਬੈਠੇ ਰਹਿੰਦੇ। ਇਸ ਵੇਲੇ ਕਿਸੇ ਯੋਗੀ ਨੂੰ ਉਹਨਾਂ ਦੀ ਸਾਧਨਾ 'ਚ ਵਿਘਨ ਪਾਉਣ ਦਾ ਹੁਕਮ ਨਾ ਹੁੰਦਾ। ਵਿਵੇਕਾ ਮੁਨੀ ਨੂੰ ਸਾਰੇ ਜਪ ਤਪ ਬੇਅਰਥ ਲੱਗਦੇ। ਉਹ ਜਿੰਨਾ ਇੰਦਰੀਆਂ ਨੂੰ ਵਸ਼ 'ਚ ਕਰਨ ਦੀ ਕੋਸ਼ਿਸ਼ ਕਰਦਾ, ਕਾਮ ਅਗਨੀ ਉਨਾ ਹੀ ਪ੍ਰਚੰਡ ਹੋ ਉਸ ਦੇ ਤਨ ਮਨ ਨੂੰ ਬੇਚੈਨ ਕਰਨ ਲੱਗਦੀ। ਇਸੇ ਸਮੇਂ ਆਸ਼ਰਮ 'ਚ ਪਹਿਲੇ ਨਵਜਾਤ ਸ਼ਿਸ਼ੂ ਚੰਦਰਦੇਵ ਦਾ ਆਗਮਨ ਸਮਾਗਮ ਮਿੱਥਿਆ ਗਿਆ। ਨਿਯਮਾਂ ਅਨੁਸਾਰ ਸਿੱਧ ਪੁਰਸ਼ ਬਣਨ ਜਾ ਰਹੇ ਗੁਰੂਦੇਵ ਨੇ ਦੇਵਕੀ ਬਣਨ ਜਾ ਰਹੀ ਬਾਲ ਗੋਪਾਲ ਚੰਦਰਦੇਵ ਦੀ ਜਨਨੀ ਦੇ ਪੈਰ ਸਪਰਸ਼ ਕੀਤੇ। ਇਹ ਕੈਸਾ ਸਪਰਸ਼ ਸੀ ਜਿਸ ਨਾਲ ਉਸ ਦਾ ਪੂਰਾ ਸਰੀਰ ਕੰਬ ਗਿਆ ਸੀ। ਬਾਲ ਗੋਪਾਲ ਦਾ ਆਸ਼ਰਮ ਪ੍ਰਵੇਸ਼ ਕਰਵਾਉਣ ਦੀ ਜ਼ਿੰਮੇਵਾਰੀ ਵਿਵੇਕਾ ਮੁਨੀ ਨੂੰ ਸੌਂਪੀ ਸਿੱਧ ਪੁਰਸ਼ ਆਪਣੀ ਕੁਟੀਆ ਜਾ ਪਹੁੰਚੇ ਸਨ।
ਬਾਲ ਗੋਪਾਲ ਨੂੰ ਰਿਸ਼ੀ ਯਸ਼ੋਦਾਨੰਦ ਨੂੰ ਸੌਂਪ ਵਿਵੇਕਾ ਮੁਨੀ ਸਿੱਧ ਪੁਰਸ਼ ਦੀ ਕੁਟੀਆ ਪਹੁੰਚੇ। ਜਿਉਂ ਹੀ ਵਿਵੇਕਾ ਮੁਨੀ ਨੇ ਸਿੱਧ ਪੁਰਸ਼ ਅੱਗੇ ਦੰਡੌਤ ਕੀਤੀ, ਅਗਨੀਕੁੰਡ ਬਣੇ ਦੇਵ ਪੁਰਸ਼ ਨੇ ਵਿਵੇਕਾ ਮੁਨੀ ਨੂੰ ਕਲਾਵੇ 'ਚ ਭਰ ਲਿਆ। ਪਲ ਭਰ 'ਚ ਅਗਨੀ ਤੇ ਠੰਡੇ ਕੁੰਡ 'ਚੋਂ ਉੱਠਦੀ ਭਾਫ ਤੇ ਧੂਆ ਰਲਗੱਡ ਹੋ ਗਏ ਸਨ ਤੇ ਡੁੱਬਦੇ ਸੂਰਜ ਦੀ ਲਾਲੀ ਹਨੇਰੇ ਦੇ ਨਿੱਘ ਵਿੱਚ ਸਮਾ ਕੇ ਆਨੰਦ ਹੋ ਗਈ ਸੀ। ਸੋਚ ਕੇ ਵਿਵੇਕਾਨੰਦ ਦੇ ਸਾਹਾਂ ਦੀ ਗਤੀ ਤੇਜ਼ ਹੋਣ ਲੱਗੀ ਹੈ। ਉਹਨਾਂ ਠੰਡੇ ਕੁੰਡ ਵੱਲ ਵੇਖਦਿਆਂ ਅੰਗੜਾਈ ਲਈ ਹੈ, ਹਵਨ ਕੁੰਡ 'ਚੋਂ ਰਾਖ ਦੀ ਮੁੱਠੀ ਭਰੀ ਹੈ ਤੇ ਬਦਨ ਤੇ ਮਲ ਲਈ ਹੈ। ਹੰਝੂ ਅੱਖਾਂ ਦਾ ਬੰਨ ਤੋੜ ਵਰਾਲਾਂ ਬਣ ਵਹਿ ਤੁਰੇ ਹਨ। ਦੇਵ ਪੁਰਸ਼ ਨੇ ਵਿਵੇਕਾਨੰਦ ਦੇ ਸਿਰ ਤੇ ਹੱਥ ਧਰਿਆ ਹੈ। ਵਿਵੇਕਾਨੰਦ ਨੇ ਦੇਵ ਪੁਰਸ਼ ਦੇ ਚਰਨਾਂ ਤੇ ਮਸਤਕ ਟਿਕਾ ਦਿੱਤਾ ਹੈ। ਪੈਰਾਂ ਤੇ ਡਿੱਗੇ ਹੰਝੂ ਅੰਗੂਠੇ ਨਾਲ ਛੁਹਾ ਦੇਵ ਪੁਰਸ਼ ਨੇ ਵਿਵੇਕਾਨੰਦ ਦਾ ਤਿਲਕ ਅਭਿਸ਼ੇਕ ਕੀਤਾ ਹੈ। ਬਾਲਕ ਚੰਦਰਦੇਵ ਨੇ ਮਿੱਠੀ ਮੁਸਕਾਨ ਨਾਲ ਦੇਵ ਪੁਰਸ਼ ਵੱਲ ਤੱਕਿਆ ਹੈ। ਦੇਵ ਪੁਰਸ਼ ਨੇ ਮੁਸਕਰਾ ਕੇ ਉਸ ਦਾ ਚਿਹਰਾ ਸਹਿਲਾਇਆ ਹੈ ਤੇ ਵਿਵੇਕਾਨੰਦ ਨੂੰ ਮੁਖਾਤਿਬ ਹੋਏ ਹਨ। ਰਿਸ਼ੀਵਰ, ਬਾਲ ਗੋਪਾਲ ਦੇ ਸਵਾਗਤ ਕਾਰਜ ਵਿੱਚ ਕੋਈ ਵਿਘਨ ਨਾ ਆਵੇ। ਜੀ ਗੁਰੂਦੇਵ, ਆਖ ਵਿਵੇਕਾਨੰਦ ਨੇ ਸੀਸ ਝੁਕਾਇਆ ਹੈ, ਪਰ ਅੰਤਰਦਵੰਦ ਨਿਰੰਤਰ ਜਾਰੀ ਹੈ। ਸਿੱਧ ਪੁਰਸ਼ ਗੁਰੂਦੇਵ ਨੇ ਅਗਲੀ ਸਵੇਰ ਆਸ਼ਰਮ ਦੇ ਨਿਯਮਾਂ 'ਚ ਸੋਧ ਕਰਦਿਆਂ ਨਵੇਂ ਨਿਯਮਾਂ ਦਾ ਐਲਾਨ ਕੀਤਾ ਸੀ। ਨਰਕ ਦੁਆਰ ਮੰਨੀ ਜਾਂਦੀ ਭੋਗ ਦੀ ਵਸਤੂ ਇਸਤਰੀ ਦਾ ਆਸ਼ਰਮ 'ਚ ਪਰਛਾਵਾਂ ਵੀ ਨਿਸ਼ੇਧ ਕਰਾਰ ਦੇ ਦਿੱਤਾ ਗਿਆ ਸੀ। ਬਾਲ ਅਵਸਥਾ ਤੋਂ ਹੀ ਠੰਡੇ ਕੁੰਡ ਦੀ ਤਪ ਸਾਧਨਾ ਜ਼ਰੂਰੀ ਕਰ ਦਿੱਤੀ ਗਈ ਸੀ। ਹੁਣ ਤੱਕ ਲੋਭ, ਮੋਹ, ਕ੍ਰੋਧ ਤੋਂ ਮੁਕਤੀ ਦੀ ਦੀਕਸ਼ਾ ਲੈਂਦਾ ਆ ਰਿਹਾ ਬਾਲ ਗੋਪਾਲ ਚੰਦਰਦੇਵ ਇੰਦਰੀਆਂ ਨੂੰ ਵਸ਼ ਕਰਨ ਦਾ ਅਭਿਆਸ ਸ਼ੁਰੂ ਕਰੇਗਾ। ਪਹਿਲੀ ਵਾਰ ਅਗਨੀ ਕੁੰਡ 'ਚ ਆਹੂਤੀ ਪਾ ਉਹ ਠੰਡੇ ਕੁੰਡ ਦੀ ਸਮਾਧੀ ਲਗਾਏਗਾ। ਅਗਨੀ ਕੁੰਡ 'ਚੋਂ ਉੱਠਦਾ ਧੂਆ ਤੇ ਠੰਡੇ ਕੁੰਡ 'ਚੋਂ ਉੱਠਦੀ ਭਾਫ ਵੱਲ ਵੇਖਦਾ ਵਿਵੇਕਾ ਮੁਨੀ ਸੁੰਨ ਹੋਣ ਲੱਗ ਗਿਆ ਹੈ। ਅਚੇਤ ਹੀ ਉਸ ਦਾ ਹੱਥ ਚੰਦਰਦੇਵ ਦੇ ਸਿਰ ਤੋਂ ਥਿਰਕ ਕੇ ਮੋਢੇ ਤੇ ਆ ਟਿਕਿਆ ਹੈ। ਬਾਲਕ ਚੰਦਰਦੇਵ ਨੂੰ ਆਸ਼ਰਮ ਵਿੱਚ ਆਏ 7 ਸਾਲ ਹੋ ਗਏ ਹਨ। 5 ਦਿਨ ਦਾ ਸੀ ਚੰਦਰਦੇਵ ਜਦੋਂ ਬਾਲ ਗੋਪਾਲ ਬਣ ਮੁਕਤੀ ਦੇ ਕਠਿਨ ਰਾਹ ਤੇ ਚੱਲਣ ਲਈ ਆਸ਼ਰਮ ਆਇਆ ਸੀ। ਜਦੋਂ ਤੋਂ ਪਤਾ ਲੱਗਿਆ ਹੈ ਆਸ਼ਰਮ 'ਚ ਇੱਕ ਨਵਜਾਤ ਸ਼ਿਸ਼ੂ ਯੋਗ ਦੀਕਸ਼ਾ ਲਈ ਆ ਰਿਹਾ ਹੈ, ਹੈਰਾਨ ਨਹੀਂ, ਉਤਸ਼ਾਹਿਤ ਹੈ ਚੰਦਰਦੇਵ। ਵਿਵੇਕਾ ਮੁਨੀ ਉਸ ਨੂੰ ਸਮਝਾ ਰਹੇ ਹਨ, ਚੰਦਰਦੇਵ, ਮਾਂ ਦੇਵਕੀ ਆਪਣੀ ਇੱਛਾ ਅਨੁਸਾਰ ਆਪਣਾ ਬਾਲਕ ਆਸ਼ਰਮ ਨੂੰ ਦਾਨ ਕਰਨ ਜਾ ਰਹੀ ਹੈ। ਅੱਜ ਤੋਂ ਉਸ ਬੱਚੇ ਦੀ ਦੇਖਭਾਲ ਰਿਸ਼ੀ ਯਸ਼ੋਦਾਨੰਦ ਕਰਨਗੇ, ਪਰ ਉਹ ਬਾਲਕ ਸਾਡੀ ਸਮੂਹਿਕ ਜ਼ਿੰਮੇਵਾਰੀ ਹੈ। ਇੱਕ ਮਾਂ ਲਈ ਸਭ ਤੋਂ ਵੱਡਾ ਤਿਆਗ ਆਪਣੀ ਸੰਤਾਨ ਦਾ ਦਾਨ ਹੁੰਦਾ ਹੈ। ਦੇਵਕੀ ਮਾਂ ਧੰਨ ਹੈ। ਮੁਨੀਵਰ, ਮਾਂ ਕੀ ਹੁੰਦੀ ਹੈ? ਚੰਦਰਦੇਵ ਨੇ ਪੁੱਛਿਆ ਹੈ। ਸੁਣ ਕੇ ਰਿਸ਼ੀ ਵਿਵੇਕਾਨੰਦ ਦਾ ਅੰਦਰ ਹਿੱਲ ਗਿਆ ਹੈ। ਮਨ ਦੀ ਥੇਹ ਅੰਦਰ ਦਫਨ ਕੀਤੀ ਮਾਂ ਦਾ ਕਲਬੂਤਾ ਸਿਰ ਚੁੱਕ ਖੜੋਤਾ ਹੈ। ਮਾਂ ਉਸ ਨਾਲ ਦੂਜੇ ਭੈਣ ਭਰਾਵਾਂ ਨਾਲੋਂ ਵੱਖਰਾ ਵਰਤਾਓ ਕਰਦੀ। ਪਿਤਾ ਦਾ ਹੁਕਮ ਮੰਨ ਸਾਰਾ ਪਰਿਵਾਰ ਉਸ ਨੂੰ ਯੋਗੀ ਬੁਲਾਉਂਦਾ। ਉਸ ਨੂੰ ਕਿਸੇ ਨਾਲ ਮਿਲਣ ਨਾ ਦਿੱਤਾ ਜਾਂਦਾ। ਉਸ ਲਈ ਵੱਖਰਾ ਭੋਜਨ ਬਣਦਾ। ਉਸ ਦੇ ਹਰ ਕਾਰਜ ਵਿੱਚ ਪਵਿੱਤਰਤਾ ਦਾ ਖਾਸ ਖਿਆਲ ਰੱਖਦਿਆਂ ਉੱਠਦੇ ਬਹਿੰਦੇ ਉਸ ਨੂੰ ਗੁਰੂ ਦੀ ਅਮਾਨਤ ਹੋਣ ਦਾ ਅਹਿਸਾਸ ਕਰਵਾਇਆ ਜਾਂਦਾ। ਉਹ ਵੇਖਦਾ ਉਸ ਦੇ ਪੈਰਾਂ ਤੇ ਸੀਸ ਝੁਕਾਉਂਦੀ ਮਾਂ ਦੀਆਂ ਅੱਖਾਂ ਭਿੱਜ ਜਾਂਦੀਆਂ। ਉਸ ਨੂੰ ਕਲਾਵੇ ਲੈਣ ਲਈ ਬਾਹਾਂ ਫੈਲਾਉਂਦੀ। ਜਦੋਂ ਉਹ ਮਾਂ ਦੀ ਬੁੱਕਲ 'ਚ ਜਾਣ ਲਈ ਉਹਲਦਾ, ਮਾਂ ਝੱਟ ਦੇਣੀ ਖੁਦ ਨੂੰ ਸੰਭਾਲ ਉਸ ਦੇ ਪੈਰਾਂ ਵੱਲ ਝੁਕ ਜਾਂਦੀ। ਡਰੀ ਹੋਈ ਆਵਾਜ਼ 'ਚ ਉਹ ਖਿਮਾ ਯਾਚਨਾ ਕਰਨ ਲੱਗਦੀ, "ਸ਼ਮਾ ਕੁਲਦੇਵ, ਅਸੀਂ ਭੁੱਲਣਹਾਰ ਪ੍ਰਾਣੀ।"
ਉਹ ਆਪਣੀਆਂ ਭਾਵਨਾਵਾਂ ਤੇ ਕਾਬੂ ਪਾ ਲੈਂਦੀ, ਪਰ ਦੇਵਕੀ ਬਣਨ ਆਈ ਮਾਂ ਆਪਾ ਖੋ ਬੈਠੀ ਸੀ ਤੇ ਉਸ ਤੋਂ ਵਿਛੜਦਿਆਂ ਚੱਕਰ ਖਾ ਕੇ ਡਿੱਗ ਪਈ ਸੀ। ਉਸ ਨੂੰ ਮਾਂ ਦੀ ਅੰਤਰਦਸ਼ਾ ਦੀ ਸਮਝ ਨਾ ਪੈਂਦੀ। ਜੇ ਮਾਂ ਉਸ ਨੂੰ ਦਾਨ ਦੀ ਵਸਤੂ ਸਮਝਦੀ ਸੀ ਤਾਂ ਚੱਕਰ ਖਾ ਕੇ ਕਿਉਂ ਡਿੱਗੀ? ਫਿਰ ਜਦੋਂ ਉਹ ਘਰ ਵਾਪਿਸ ਪਰਤ ਗਿਆ ਸੀ ਤਾਂ ਮਾਂ ਨੇ ਕਿਵੇਂ ਮਨ ਪੱਕਾ ਕਰਕੇ ਉਸ ਨੂੰ ਘਰ ਦੀ ਚੌਖਟ ਤੋਂ ਵਾਪਿਸ ਮੋੜ ਦਿੱਤੀ ਸੀ। ਮਾਂ ਇਸ ਸੰਸਾਰ 'ਚ ਹੈ ਵੀ ਕਿ ਕੰਨ? ਰਿਸ਼ੀਵਰ, ਦੱਸੋ ਨਾ ਮਾਂ ਕੀ ਹੁੰਦੀ ਹੈ? ਚੰਦਰਦੇਵ ਨੇ ਸਵਾਲ ਦੁਹਰਾਇਆ ਹੈ। ਜਨਨੀ, ਮੁਕਤੀਦਾਤਰੀ। ਰਿਸ਼ੀ ਵਿਵੇਕਾਨੰਦ ਅਚੇਤ ਹੀ ਬੋਲੇ ਹਨ। ਜਨਨੀ ਕੀ ਹੁੰਦੀ ਹੈ ਮੁਨੀਵਰ? ਜੋ ਬਾਲਕ ਨੂੰ ਜਨਮ ਦਿੰਦੀ ਹੈ ਵਤਸ, ਜਿਸ ਦੇ ਕਾਰਨ ਮੈਂ ਹਾਂ, ਤੂੰ ਹੈ, ਇਹ ਸ੍ਰਿਸ਼ਟੀ ਹੈ। ਮੁਨੀਵਰ, ਜਨਮ ਕਿਵੇਂ ਹੁੰਦਾ ਹੈ? ਕੀ ਮੇਰੀ ਵੀ ਜਨਨੀ ਹੈ? ਚੰਦਰਦੇਵ ਨੇ ਉਤਸੁਕਤਾ ਵਸ ਪੁੱਛਿਆ ਹੈ। ਹਾਂ ਪ੍ਰਿਯਵਰ, ਤੇਰੀ ਜਨਨੀ ਵੀ ਦੇਵਕੀ ਹੋਈ, ਤਾਂ ਹੀ ਤਾਂ ਤੈਨੂੰ ਮੁਕਤੀ ਸਾਧਨਾ ਨਸੀਬ ਹੋਈ ਹੈ। ਅੱਜ ਤੁਸੀਂ ਇੱਕ ਹੋਰ ਦੇਵਕੀ ਮਾਂ ਦੀ ਪ੍ਰੀਖਿਆ ਲੈਣ ਜਾ ਰਹੇ ਹੋ। ਇੱਕ ਮਾਂ ਲਈ ਜਨਨੀ ਤੋਂ ਮੁਕਤੀ ਦਾਤਰੀ ਹੋਣਾ ਆਸਾਨ ਨਹੀਂ। ਧਿਆਨ ਰਹੇ, ਬਾਲ ਗੋਪਾਲ ਨੂੰ ਜਦੋਂ ਉਸਦੇ ਪਿਤਾ ਰਿਸ਼ੀ ਯਸ਼ੋਦਾਨੰਦ ਨੂੰ ਸੌਂਪਣਗੇ, ਤੁਸੀਂ ਆਸ਼ਰਮ ਵੱਲ ਪਿੱਠ ਕਰਕੇ ਖੜੀ ਔਰਤ ਨੂੰ ਕਹਿਣਾ ਹੈ, ਦੇਵਕੀ ਤੂੰ ਧੰਨ ਹੈ। ਉਸ ਦੇ ਤੁਰੰਤ ਬਾਅਦ ਪਿੱਠ ਘੁਮਾ ਕੇ ਹਵਨ ਅਸਥਾਨ ਵੱਲ ਮੁੜ ਪੈਣਾ ਹੈ। ਜਦੋਂ ਉਹ ਬਿਨਾਂ ਪਰਤ ਕੇ ਵੇਖੇ ਵਾਪਸ ਮੁੜ ਜਾਏਗੀ, ਫਿਰ ਹੀ ਉਸ ਦੇਵਕੀ ਹੋ ਪਾਏਗੀ। ਬਾਲ ਗੋਪਾਲ ਗੇਰੂਆ ਵਸਤਰ ਧਾਰਨ ਕਰੇਗਾ ਤੇ ਤੁਸੀਂ ਸਫੇਦ ਵਸਤਰ ਧਾਰਨ ਕਰ ਮੁਕਤੀ ਮਾਰਗ ਦੀ ਸਭ ਤੋਂ ਕਠਿਨ ਸਾਧਨਾ ਕਾਮ ਤੇ ਜਿੱਤ ਪ੍ਰਾਪਤੀ ਕਰਨ ਵੱਲ ਵਧੋਗੇ। ਮੁਨੀਵਰ, ਔਰਤ ਕੀ ਹੁੰਦੀ ਹੈ? ਨਰਕ ਦਵਾਰ। ਕੀ ਮਾਂ ਨਰਕ ਦਵਾਰ ਹੁੰਦੀ ਹੈ? ਸੁਣ ਕੇ ਰਿਸ਼ੀ ਵਿਵੇਕਾਨੰਦ ਤ੍ਰਭਕੇ ਹਨ। ਇਹ ਸਭ ਸਾਧਨਾ ਦਾ ਹਿੱਸਾ ਹੈ ਚੰਦਰਦੇਵ, ਹੁਣ ਹੋਰ ਸਵਾਲ ਨਹੀਂ। ਜੀ ਮੁਨੀਵਰ, ਆਖ ਚੰਦਰਦੇਵ ਨੇ ਸੀਸ ਨਿਵਾਇਆ ਹੈ। ਫੁੱਲਾਂ ਦੀ ਸਜੀ ਪਾਲਕੀ 'ਚ ਬੈਠੇ ਵਿਧੀ ਤੇ ਧੀਰਜ ਦੇਵ ਰੂਪ ਲੱਗ ਰਹੇ ਹਨ। ਪਾਲਕੀ ਦੇ ਉੱਚ ਸਥਾਨ ਤੇ ਫੁੱਲ ਮਾਲਾਵਾਂ ਨਾਲ ਲੱਦੀ ਕੁਲ ਗੁਰੂ ਦੀ ਮੂਰਤ ਦਾ ਅਸ਼ੀਰਵਾਦ ਦੇਣ ਲਈ ਅੱਗੇ ਵਧਿਆ ਹੱਥ ਉਹਨਾਂ ਉੱਪਰ ਛਤਰ ਛਾਇਆ ਕਰ ਰਿਹਾ ਹੈ। ਪਾਲਣੇ 'ਚ ਸੁੱਤਾ ਪਿਆ ਬਾਲ ਗੋਪਾਲ ਰੂਪ 'ਚ ਸੁਸੱਜਿਤ ਨਵਜਾਤ ਸ਼ਿਸ਼ੂ ਸਾਕਸ਼ਾਤ ਕ੍ਰਿਸ਼ਨ ਅਵਤਾਰ ਹੀ ਤਾਂ ਲੱਗ ਰਿਹਾ ਹੈ। ਬਾਲ ਗੋਪਾਲ ਦੀ ਇੱਕ ਝਲਕ ਪਾਉਣ ਲਈ ਵਿਧੀ ਪਾਲਕੀ ਦੇ ਸਿੰਘਾਸਨ ਤੋਂ ਪਾਲਣੇ ਵੱਲ ਓਹਲੀ ਹੈ। ਉਸ ਦੀ ਸੱਸ ਉਮਾ ਨੇ ਪੱਲੂ ਨਾਲ ਬਾਲਕ ਦਾ ਪਾਲਣਾ ਢੱਕ ਦਿੱਤਾ ਹੈ। ਵਿਧੀ ਵਾਪਸ ਸਿੰਘਾਸਨ ਤੇ ਜਾ ਬਿਰਾਜੀ ਹੈ। ਗਣੇਸ਼ ਵੰਦਨਾ ਸਮਾਪਤੀ ਉਪਰੰਤ ਉਮਾ ਨੇ ਸ਼ੰਖਨਾਦ ਕੀਤਾ ਹੈ। ਆਜ ਤੋਂ ਬਧਾਈ ਬਾਜੇ ਜ਼ੰਗ ਮਹਿਲ ਮੇਂ। ਭਜਨ ਦੀ ਥਾਪ ਤੇ ਝੂਮਦੀ ਉਮਾ ਨੇ ਗੁਲਾਬ ਜਲ ਛਿੜਕੇ ਪੁਸ਼ਪ ਵਰਸ਼ਾ ਕੀਤੀ ਹੈ ਤੇ ਪਾਲਕੀ ਦਾ ਪਹੀਆ ਆਸ਼ਰਮ ਅੱਗੇ ਆ ਰੁਕਿਆ ਹੈ। ਵਿਧੀ ਨੇ ਮੰਦ-ਮੰਦ ਮੁਸਕਰਾਉਂਦੇ ਪਤੀ ਵੱਲ ਵੇਖਿਆ ਹੈ। ਧੀਰਜ ਦੇ ਅੰਤਰ ਮਨ 'ਚੋਂ ਪਿਤਾ ਦੇ ਵੇਗ ਨੂੰ ਸਮਝਣ ਦੀ ਕੋਸ਼ਿਸ਼ ਕਰਦੀ ਉਹ ਭਾਵਾਂ 'ਚ ਵਹਿਣ ਲੱਗੀ ਹੈ। ਔਲਾਦ ਲਈ ਤਰਸ ਗਿਆ ਧੀਰਜ ਕਿੰਨੇ ਸਹਿਜ ਭਾਵ ਨਾਲ ਉਸ ਨੂੰ ਕਹਿ ਗਿਆ ਸੀ, ਜੋ ਮੇਰਾ ਹੈ ਨਹੀਂ, ਉਸ ਨਾਲ ਮੋਹ ਕਾਹਦਾ? ਧੀਰਜ ਨੇ ਪਾਲਣੇ 'ਚੋਂ ਬਾਲ ਗੋਪਾਲ ਨੂੰ ਹੱਥਾਂ 'ਚ ਲੈ ਕੇ ਟੋਕਰੀ 'ਚ ਪਾਇਆ ਤੇ ਸਿਰ ਤੇ ਰੱਖ ਕੇ ਫੁੱਲਾਂ ਨਾਲ ਸਜਾਏ ਮਾਰਗ ਤੇ ਚੱਲਣ ਲੱਗਿਆ ਹੈ। ਵਿਧੀ ਦਾ ਆਸ਼ਰਮ ਦੇ ਅੰਦਰ ਪ੍ਰਵੇਸ਼ ਨਿਸ਼ੇਧ ਹੈ। ਧੀਰਜ ਦੇ ਪੈਰਾਂ ਹੇਠ ਮਸਲੇ ਜਾ ਰਹੇ ਫੁੱਲਾਂ ਨੂੰ ਵੇਖਦੀ ਉਸ ਦਾ ਧਿਆਨ ਪਤੀ ਦੇ ਸਿਰ ਤੇ ਰੱਖੀ ਟੋਕਰੀ ਵੱਲ ਗਿਆ ਹੈ। ਟੋਕਰੀ 'ਚੋਂ ਉੱਠਦੇ ਬਾਲਕ ਦੇ ਕੋਮਲ ਜਿਹੇ ਪੈਰ ਨੂੰ ਨਿਹਾਰਦੀ ਉਹ ਉਸ ਦੇ ਪਿੱਛੇ ਹੋ ਤੁਰੀ ਹੈ। 9 ਮਹੀਨੇ ਕੁੱਖ 'ਚੋਂ ਖਾਧਿਆਂ ਪੁੱਤਰ ਦੀਆਂ ਲੱਤਾਂ ਦਾ ਅਹਿਸਾਸ ਉਸ ਦੀਆਂ ਅੱਖਾਂ 'ਚ ਵੈਰਾਗ ਦੀ ਧਾਰਾ ਬਣ ਵਹਿ ਤੁਰਿਆ ਹੈ।
ਵਿਧੀ, ਕੁਲਦੇਵ ਦਾ ਧਿਆਨ ਧਰੋ। ਦੋ ਧੀਆਂ ਤੇ ਇੱਕ ਪੁੱਤਰ ਜੰਮਦੇ ਕਾਲਗ੍ਰਸਤ ਹੋ ਗਏ। ਤੇਰੀ ਕੁੱਖ ਤੋਂ ਜਨਮਿਆ ਇਹ ਬਾਲਕ ਜ਼ਿੰਦਾ ਹੈ, ਜੋ ਸੂਚਕ ਹੈ ਇਸ ਦੀ ਮੁਕਤੀ ਕੁੰਡ ਲਈ ਦਿੱਤੀ ਆਹੁਤੀ ਤੇਰੀ ਅਗਲੀ ਸੰਤਾਨ ਦੀ ਲੰਬੀ ਉਮਰ ਲਈ ਅਸ਼ੀਸ਼ ਬਣੇਗੀ। ਭਰੀਆਂ ਹੀ ਅੱਖਾਂ ਨਾਲ ਸੱਸ ਵੱਲ ਵੇਖਦੀ ਵਿਧੀ ਪ੍ਰਵੇਸ਼ ਦੁਆਰ ਵੱਲ ਪਿੱਠ ਮੋੜ ਕੇ ਖੜ੍ਹੀ ਹੋ ਗਈ ਹੈ। ਉਮਾ ਨੇ ਉਸ ਦਾ ਹੱਥ ਆਪਣੇ ਹੱਥ 'ਚ ਲੈ ਕੇ ਘੁੱਟ ਲਿਆ ਹੈ। ਧੀਰਜ ਨੇ ਆਪਣੀ ਚੌਥੀ ਸੰਤਾਨ ਗੁਰੂਦੇਵ ਦੇ ਚਰਨਾਂ 'ਚ ਭੇਂਟ ਕਰ ਦਿੱਤੀ ਹੈ। ਵਾਪਸ ਆ ਕੇ ਵਿਧੀ ਨੂੰ ਦਿਲਾਸਾ ਦਿੰਦੇ ਧੀਰਜ ਦੇ ਨੱਕ 'ਚੋਂ ਪਾਣੀ ਵਹਿ ਤੁਰਿਆ ਹੈ। ਦੇਵਕੀ ਦੇ ਤਿਆਗ ਲਈ ਜੈਕਾਰੇ ਲੱਗ ਰਹੇ ਹਨ। ਅਗਨੀ ਕੁੰਡ 'ਚ ਆਹੁਤੀਆਂ ਪਾਈਆਂ ਜਾ ਰਹੀਆਂ ਹਨ। ਜਵਾਲਾ ਭੜਕ ਉੱਠੀ ਹੈ। ਰਿਸ਼ੀ ਵਿਵੇਕਾਨੰਦ ਦੀਆਂ ਨਜ਼ਰਾਂ ਅਗਨੀ ਤੇ ਠੰਡੇ ਕੁੰਡ ਤੇ ਜਾ ਠਹਿਰੀਆਂ ਹਨ।
ਸਿੱਧ ਪੁਰਸ਼ ਦੇਵਗੁਰੂ ਠੰਡੇ ਕੁੰਡ ਤੇ ਬੈਠੇ ਸਾਹਾਂ ਨੂੰ ਕਾਬੂ ਕਰਨ ਦਾ ਅਭਿਆਸ ਕਰ ਰਹੇ ਹਨ। ਚੰਦਰ ਦੇਵ ਬਾਲ ਗੋਪਾਲ ਨੂੰ ਨਿਹਾਰਦਾ ਪ੍ਰਵੇਸ਼ ਦੁਆਰ ਤੇ ਆ ਖੜੋਤਾ ਹੈ। ਨਿਰਧਾਰਿਤ ਨਿਯਮਾਂ ਮੁਤਾਬਕ ਉਸਨੇ ਵਿਧੀ ਨੂੰ ਆਵਾਜ਼ ਲਗਾਉਣੀ ਹੈ। ਦੇਵਕੀ, ਤੂੰ ਧੰਨ ਹੈ, ਤੇਰਾ ਤਿਆਗ ਤੇਰਾ ਕੁਲ ਰੌਸ਼ਨ ਕਰੇਗਾ। ਉਤਸੁਕਤਾ ਵੱਸ ਉਹ ਬੋਲਿਆ ਹੈ, ਮਾਂ, ਤੇ ਕਦਮ ਪ੍ਰਵੇਸ਼ ਦੁਆਰ ਤੋਂ ਬਾਹਰ ਵੱਲ ਵਧਾਇਆ ਹੈ। ਰਿਸ਼ੀ ਵਿਵੇਕਾਨੰਦ ਨੇ ਉਸ ਨੂੰ ਬਾਹੋਂ ਫੜ ਵਧਦਾ ਕਦਮ ਰੋਕਿਆ ਹੈ। ਮਾਂ ਸ਼ਬਦ ਸੁਣ ਵਿਧੀ ਦੀਆਂ ਛਾਤੀਆਂ 'ਚੋਂ ਦੁੱਧ ਛਲਕਿਆ ਹੈ। ਦਿਲ ਦੇ ਤਲ ਤੋਂ ਉੱਠੀਆਂ ਛੱਲਾਂ ਨੈਣਾਂ 'ਚੋਂ ਗੰਗਾ ਯਮੁਨਾ ਬਣ ਵਹਿ ਤੁਰੀਆਂ ਹਨ। ਪਤੀ ਤੇ ਸੱਸ ਤੋਂ ਹੱਥ ਛੁਡਾ ਉਹ ਪ੍ਰਵੇਸ਼ ਦੁਆਰ ਵੱਲ ਪਲਟੀ ਹੈ ਤੇ ਆਸ਼ਰਮ ਵੱਲ ਭੱਜ ਪਈ ਹੈ। ਵਿਆਕੁਲ ਹੋ ਵੇਖਦੇ ਚੰਦਰਦੇਵ ਦਾ ਹੱਥ ਵਿਵੇਕਾ ਮੁਨੀ ਦੇ ਹੱਥੋਂ ਛੁੱਟ ਗਿਆ ਹੈ।